ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਪ੍ਰੀਤ ਸਬਜ਼ੀ ਕੱਟਦੀ ਹੈ ਤੇ ਉਸ ਦੀ ਸੱਸ ਤੇ ਵਿੱਕੀ ਆ ਜਾਂਦੇ ਹਨ। ਪ੍ਰੀਤ ਕਹਿੰਦੀ, ਗਰਮੀ ਬਹੁਤ ਲੱਗਦੀ ਆ ਜਦੋਂ ਕੱਦੂ ਦੀ ਸਬਜ਼ੀ, ਚਲੋ ਮੈਂ ਕੱਦੂ ਦੀ ਸਬਜ਼ੀ ਬਣਾ ਲੈਂਦੀ ਹਾਂ। ਫਿਰ ਵਿੱਕੀ ਕਹਿੰਦਾ, ਉੱਥੇ ਚਲੀ ਜਾ ਜਿੱਥੇ ਗਰਮੀ ਨਹੀਂ ਲੱਗਦੀ, ਆਪਣੇ ਪੇਕੇ। ਪ੍ਰੀਤ ਕਹਿੰਦੀ, ਅਸੀਂ ਸੱਚੀ ਕਹਿੰਦੇ ਹਾਂ। ਵਿੱਕੀ ਕਹਿੰਦਾ, ਸੱਚੀ ਕਹਿੰਦਾ ਆ, ਜਾ ਪੇਕੇ, ਨਾਲੇ ਸਾਉਣ ਦਾ ਮਹੀਨਾ ਚੱਲ ਰਿਹਾ ਏ, ਕੁੜੀਆਂ ਆਪਣੇ ਪੇਕੇ ਰਹਿਣ ਜਾਂਦੀਆਂ, ਤੂੰ ਜਾ। ਫਿਰ ਪ੍ਰੀਤ ਆਪਣੀ ਸੱਸ ਨੂੰ ਪੁੱਛਦੀ ਹੈ। ਉਸਦੀ ਸੱਸ ਕਹਿੰਦੀ ਹੈ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰ ਲਓ। ਪ੍ਰੀਤ ਤਾਂ ਭੋਲੀ ਆ, ਉਸਨੂੰ ਇਹ ਨਹੀਂ ਪਤਾ ਕਿ ਵਿੱਕੀ ਲਾਲਚ ਲਾਲਚੀ ਆ। ਪ੍ਰੀਤ ਰਹਿ ਪ੍ਰੀਤ ਰਹਿਣ ਜਾਊਗੀ ਤੇ ਕੁਝ ਲੈ ਕੇ ਆਊਗੀ ਪੇਕਿਆਂ ਤੋਂ। ਫਿਰ ਪ੍ਰੀਤ ਤੇ ਵਿੱਕੀ ਚਲੇ ਜਾਂਦੇ ਹਨ ਤੇ ਪ੍ਰੀਤ ਦੀ ਮੰਮੀ ਬਹੁਤ ਖੁਸ਼ ਹੁੰਦੀ ਆ ਤੇ ਸੰਦੀਪ ਨੂੰ ਕਹਿੰਦੀ ਹੈ ਕਿ ਪਕੌੜੇ ਕੱਢ ਲੈ, ਕੁੜੀ ਜਵਾਈ ਆਏ ਆ। ਸੰਦੀਪ ਬਹੁਤ ਦੁਖੀ ਹੋ ਕੇ ਜਾਂਦੀ ਹੈ ਕਿਉਂਕਿ ਸੰਦੀਪ ਨੂੰ ਵਿੱਕੀ ਦੀਆਂ ਹਰਕਤਾਂ ਪਸੰਦ ਨਹੀਂ, ਕਿਉਂਕਿ ਉਹ ਪਹਿਲਾਂ ਕਾਰ ਤੇ ਫਿਰ ਵਿੱਕੀ ਨੇ ਪ੍ਰੀਤ ਨੂੰ ਕਹਿ ਕੇ ਅਲਮਾਰੀ ਮੰਗਵਾ ਲਈ, ਫਿਰ ਉਸ ਦਾ ਕਿਰਾਏ ਕਿਰਾਇਆ ਵੀ ਨਹੀਂ ਦਿੱਤਾ ਤੇ ਗੱਡੀ ਵਾਲਾ ਘਰ ਫੋਨ ਕਰ ਦਿੰਦਾ ਹੈ ਤੇ ਬੇਬੇ ਦਾ ਸੱਚ ਸਾਰਿਆਂ ਦੇ ਸਾਹਮਣੇ ਆ ਜਾਂਦਾ ਹੈ। ਪਰ ਪ੍ਰੀਤ ਇਹ ਨਹੀਂ ਪ੍ਰੀਤ ਨੂੰ ਇਹ ਨਹੀਂ ਪਤਾ ਕਿ ਉਸਦੀ ਮੰਮੀ ਨੇ ਘਰ ਵਿੱਚ ਵਿੱਚੋਂ ਪੈਸੇ ਚੋਰੀ ਕਰਕੇ ਪ੍ਰੀਤ ਨੂੰ ਅਲਮਾਰੀ ਲੈ ਕੇ ਦਿੱਤੀ ਆ। ਹੁਣ ਜਦ ਉਸਦੀ ਭਰਜਾਈ ਨੇ ਪ੍ਰੀਤ ਨੂੰ ਸਾਰਾ ਸੱਚ ਦੱਸਣਾ ਹੈ, ਫਿਰ ਪ੍ਰੀਤ ਮੰਮੀ ਨੂੰ ਕੀ ਕਹੇਗੀ? ਪਰ ਉਸਦਾ ਭਰਾ ਤੇ ਪਿਓ ਵੀ ਕੋਈ ਕੰਮ ਲਈ ਬਾਹਰ ਗਏ ਹਨ। ਜਦੋਂ ਉਹ ਆਉਣਗੇ ਫਿਰ ਸਾਰੀ ਗੱਲ ਹੋਊਗੀ ਤੇ ਉਸਦੀ ਮੰਮੀ ਕਹੇਗੀ ਪ੍ਰੀਤ ਨੂੰ ਤੇ ਹੁਣ ਵਿੱਕੀ ਕਿਸ ਚੀਜ਼ ਦੀ ਮੰਗ ਕਰੇਗਾ। ਅੱਗੇ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।